ਬਾਈ ਜੀ, ਕੀ ਨਾਮ ਹੈ?
ਸੰਦੀਪ ਸਿੰਘ ਜੀ।
ਕਿੱਥੇ ਖੜੇ ਆ ਮੈਂ, ਕਿਹੜੀ ਲੋਕੇਸ਼ਨ ਹੈ?
ਇਹ ਆਪਣੇ ਖੀਵਾ ਕਲਾਂ ਜੀ, ਜਗਤਾਰ ਸਿੰਘ ਕਾਂਸਟੇਬਲ ਦੇ ਨੇੜੇ ਥਾਈ ਹੈ ਕਿ ਮਜਬੀ ਸਿੰਘਾਂ ਦੀ, ਪਿੰਡੀ ਬੇੜੇ ਦੀ।
ਕਿਵੇਂ ਦੇਖਦੇ ਜਿਹੜੇ ਕੰਮ ਪੰਚਾਇਤ ਕਰ ਰਹੀ ਹੈ, ਨਵੀਂ ਹੈ ਨਾ ਬਣੀ ਹੈ?
ਪਿੰਡੀ ਬੇੜੇ ਦੀ
ਬਹੁਤ ਵਧੀਆ ਜੀ, ਬਹੁਤ ਵਧੀਆ ਸਰਕਾਰ ਦਾ ਕੰਮ ਕਰ ਰਹੀ ਹੈ ਕਿ ਪਿੰਡ ਦੀ ਪੰਚਾਇਤ ਹੈ ਜਿਹੜੀ, ਬਾਈ ਰਾਜੀ, ਰਜਿੰਦਰ ਸਿੰਘ ਰਾਜੀ, ਉਹ ਬਹੁਤ ਵਧੀਆ ਕੰਮ ਕਰ ਰਹੇ ਨੇਗੇ। ਪਹਿਲਾਂ ਜਿਹੜੇ ਵੀ ਆਪਣੇ ਚੋਣ ਇੱਥੇ ਜਿਹੜੇ ਆਪਣੀ ਚੋਣਾਂ ਹੋਈਆਂ ਨੇ, ਉਹਨਾਂ ਤੋਂ ਪਹਿਲਾਂ ਜਿਹੜੇ ਵੀ ਉਹਨੇ ਵਾਅਦੇ ਕੀਤੇ ਸੀਗੇ, ਉਹ ਸਾਰੇ ਨੇਪਰੇ ਚਾੜੇ ਨੇਗੇ। ਪੂਰੇ ਕਰ ਹਾਂਜੀ, ਲੱਗ ਰਿਹਾ ਕਿ ਹੁਣ ਤੁਹਾਡੇ ਸਾਹਮਣੇ ਆਲੇ ਦੁਆਲੇ ਦੇਖ ਸਕਦੇ ਹੋ ਕਿ ਜਿਹੜੇ ਸਾਰੀਆਂ ਕੰਧਾਂ ਨਿਕਲੀਆਂ ਹੋਈਆਂ ਨੇ, ਹਨਾ।
ਲੱਗਦਾ ਵੋਟ ਦਾ ਮੁੱਲ ਪੈ ਰਿਹਾ?
ਬਾਕੀ ਸਿਰੇ ਜਿਹੜਾ ਵੀ ਆਪਣੀ ਜ਼ਰੂਰਤ ਪੈਂਦੀ ਹੈਗੀ ਚੀਜ਼ ਦੀ, ਕੋਈ ਪਾਣੀ ਦੇ ਪ੍ਰਬੰਧ ਦੀ, ਹੁਣ ਸਾਡੇ ਇੱਥੇ ਥਾਈ ਦੇ ਜਿਹੜੇ ਮੰਗਾਂ ਰੱਖੀਆਂ ਹੋਈਆਂ ਸੀਗੀਆਂ, ਸਾਰੀਆਂ ਲਗਭਗ ਪੂਰੀਆਂ ਹੋ ਰਹੀਆਂ ਨੇਗੀਆਂ।
ਸਮਰਸੀਬਲ ਮੋਟਰ ਵੀ ਲਾਈ ਗਈ ਹੈ।
ਸਮਰਸੀਬਲ ਮੋਟਰ ਲਾਈ ਗਈ ਹੈਗੀ, ਹਨਾ। ਤੇ ਬਾਕੀ ਸਿਰੇ ਇਹਦੇ ਵਿੱਚ ਹੁਣ ਲੋਕਟ ਵਗੈਰਾ ਜਿਹੜੀ ਆ ਉਹ ਲਗਵਾਈ ਜਾਊਗੀ। ਸਾਰਾ ਗੇਟ ਵਗੈਰਾ ਪੂਰਾ ਪ੍ਰੋਪਰ ਤਿਆਰ ਕੀਤਾ ਗਿਆ ਹੈਗਾ। ਅੱਗੇ ਵੀ ਕੰਮ ਚੱਲ ਰਿਹਾ ਕੰਸਟਰਕਸ਼ਨ ਦਾ ਹੋਊਗਾ। ਉਹਦੇ ਬਾਰੇ ਬਹੁਤ ਵਧੀਆ।
ਨਸ਼ਿਆਂ ਬਾਰੇ ਵੱਡਾ ਹਨਾ ਉਪਰਾਲਾ, ਤੁਸੀਂ ਵੀ ਨੌਜਵਾਨ ਹੋ, ਨਸ਼ੇ ਕਰਦੇ ਤੁਹਾਡੇ ਵਰਗੇ ਨੌਜਵਾਨ ਹੋਰ।
ਹਾਂ, ਨਸ਼ੇ ਬਾਰੇ ਵੀ ਉਪਰਾਲਾ ਕਰ ਰਹੇ ਨੇ, ਹਨਾ, ਵੀ ਜਿਹੜੇ ਵੀ ਸਖਤਾਈ ਨਾਲ ਕੰਮ ਹੋ ਰਿਹਾ ਹੈਗਾ, ਅਗਰ ਕੋਈ ਵੇਚਦਾ ਫੜਿਆ ਗਿਆ ਜਾਂ ਮੰਨ ਲਓ ਕਿ ਕਰਦਾ ਫੜਿਆ ਜਾਂਦਾ, ਤਾਂ ਉਹ ਤੇ ਜਿਹੜਾ ਪਿੰਡ ਦੇ ਵੱਲੋਂ ਆ ਕਿ ਉਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ।
ਤੁਹਾਡੇ ਵਰਗੇ ਨੌਜਵਾਨ ਦੇ ਰਹੇ ਸਾਥ ਪੂਰਾ?
ਹਾਂਜੀ, ਬਿਲਕੁਲ ਜੀ, ਸਾਰੇ ਸਾਥ ਦੇ ਰਹੇ ਹੈਗੇ। ਤੇ ਜਿਹੜਾ ਕਿਉਂਕਿ ਦੇਖੋ ਪਿੰਡ ਦੀ ਪੰਚਾਇਤ ਦੇ ਨਾਲ ਹੀ ਹੈਗਾ ਜੋ ਕੁਛ ਹੈਗਾ ਗਾ ਆਪਣਾ, ਹਨਾ, ਤੇ ਉਹਨਾਂ ਦੇ ਸਾਥ ਦੇ ਨਾਲ ਹੀ ਆਪਣਾ ਸਾਰਾ ਕੁਝ ਹੋਊਗਾ।
ਵੀ ਇਕੱਲੀ ਪੰਚਾਇਤ ਦਾ ਕੰਮ ਨਹੀਂ, ਪਿੰਡ ਦਾ ਸਾਥ ਜ਼ਰੂਰੀ।
ਵੀ ਪਿੰਡ ਦੇ ਲੋਕਾਂ ਦਾ ਵੀ ਸਾਥ ਜ਼ਰੂਰੀ ਹੈਗਾ ਇਹ ਚੀਜ਼ ਮੇਨ ਹਨਾ, ਕਿਉਂਕਿ ਅਸੀਂ ਆਂਗੇ, ਅਸੀਂ ਵੀ ਨੌਜਵਾਨ ਪੀੜ੍ਹੀ 'ਚ ਹੀ ਆਉਣੇ ਹੈਗੇ ਸਾਰੇ। ਜੇਕਰ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਤਾਂ ਅੱਗੇ ਵੀ ਜਿਹੜੀ ਰੋਕਥਾਮ ਕੀਤੀ ਜਾਊਗੀ, ਠੀਕ ਹੈ ਨਾ। ਤੇ ਬਾਕੀ ਨੌਜਵਾਨ ਪੀੜ੍ਹੀ ਦੇ ਕਰਕੇ ਹੀ ਹੈਗਾ ਇਹ ਜਿਹੜਾ ਕੁਝ ਹੋਈ ਜਾਂਦਾ ਹੈਗਾ। ਤੇ ਬਾਕੀ ਫਿਰ ਜੇ ਅਸੀਂ ਪਹਿਲਾਂ ਉਹਨਾਂ ਦੇ ਉੱਤਾ ਚੁੱਕਾਂਗੇ, ਫੇਰ ਹੀ ਪਿੰਡ ਵਾਲੇ ਆਪਣਾ ਸਾਥ ਦੇਣਗੇ, ਠੀਕ ਹੈ ਨਾ। ਗਾਹਾਂ ਆਪਣੀ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ ਜਿਹੜੀ, ਉਹਨਾਂ ਦਾ ਵੀ ਟਿਕਾਅ ਹੋਊਗਾ।
ਕਿੰਨਾ ਕੁ ਮਨ ਖੁਸ਼ ਹੁੰਦਾ ਜੇ ਕੰਮ ਚੱਲੇ ਤਾਂ ਹਨਾ ਵਧੀਆ?
ਦੇਖੋ ਜੀ, ਹੁਣ ਆਲੇ ਦੁਆਲੇ ਦੇਖ ਸਕਦੇ ਹੋ ਨਾ, ਰੂਹ ਖੁਸ਼ ਹੁੰਦੀ ਹੈ ਦੇਖ ਕੇ।
ਹਾਂਜੀ, ਦੇਖੋ ਆਪਾਂ ਨੇ ਹੁਣ ਸਾਰੇ ਪਿੰਡ ਦਾ ਸਾਰਾ ਤੁਹਾਨੂੰ ਦਿਖਾਤਾ ਨਾ ਜਿੱਥੇ ਜਿੱਥੇ ਕੰਮ ਚੱਲ ਰਹੇ ਨੇ। ਇਹ ਸਾਰੀ ਦੇਣ ਸਾਡੇ ਮਾਨਯੋਗ ਸਤਿਕਾਰਯੋਗ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਨੇ, ਜੋ ਸਾਡੇ ਆਮ ਆਦਮੀ ਪਾਰਟੀ ਦੇ ਨੇ। ਕਾਫੀ ਲੰਮੇ ਸਮੇਂ ਤੋਂ ਅਸੀਂ ਵੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ, 2012 ਤੋਂ ਚੱਲ ਰਹੇ ਹਾਂ। ਤੇ ਉਸੇ ਹਿਸਾਬ ਨਾਲ ਹੀ ਜਦੋਂ ਡਾਕਟਰ ਸਾਹਿਬ ਲਵੇ ਅਸੀਂ ਜਾਂਦੇ ਹਾਂ, ਸਰਪੰਚ ਸਾਹਿਬ ਜਾਂਦੇ ਨੇ, ਉਦੋਂ ਪਹਿਲਾਂ ਬਲਾਕ ਪ੍ਰਧਾਨ ਵੀ ਰਹੇ ਨੇ, ਮੈਨੂੰ ਵੀ ਸੋਸ਼ਲ ਮੀਡੀਆ ਇੰਚਾਰਜ ਬਲਾਕ ਭਿੱਖੀ ਦਾ ਲੱਗਿਆ ਹੋਇਆ ਮੈਂ। ਤੇ ਉਦੋਂ ਵੀ ਜਦੋਂ ਵੀ ਉਹਨਾਂ ਮਤਲਬ ਜਾਂਦੇ ਆ ਡਾਕਟਰ ਸਾਹਿਬ ਲਵੇ, ਡਾਕਟਰ ਸਾਹਿਬ ਸਾਡੇ ਪਿੰਡ ਦਾ ਇਹ ਕੰਮ ਆ, ਤਾਂ ਡਾਕਟਰ ਸਾਹਿਬ ਪਹਿਲ ਦੇ ਆਧਾਰ ਤੇ ਕਰਦੇ ਨੇ। ਅਸੀਂ ਉਹਨਾਂ ਦਾ ਵੀ, ਸਰਪੰਚ ਸਾਹਿਬ ਥੋੜਾ ਜਿਹਾ ਐਮਰਜੈਂਸੀ 'ਚ ਬਾਗੇ ਸੀਗੇ ਤੇ ਬਾਕੀ ਸਾਰੀ ਪੰਚਾਇਤ ਖੜੀ ਆ, ਤੇ ਸਾਰਿਆਂ ਵੱਲੋਂ ਉਹਨਾਂ ਦਾ, ਸਾਡੇ ਮਾਨਯੋਗ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਪਹਿਲ ਦੇ ਆਧਾਰ ਤੇ ਸਾਨੂੰ ਇਹ ਦਿੰਦੇ ਨੇ। ਉਸ ਤੋਂ ਪਹਿਲਾਂ ਜਿਹੜੀ ਆਪਣੇ ਉਹ ਧਰਮਸ਼ਾਲਾ ਦੇਖੀ ਹੈ, ਜਿਹੜੀ ਗਾਡਰ ਗੁੱਡਰ ਤੁਸੀਂ ਦੇਖੀ ਸੀ ਖਰਾਬ ਹੋਏ ਪਏ ਨੇ ਨਾ, ਤੇ ਉਹਦੇ ਅਸੀਂ ਨੇ ਮੰਗ ਰੱਖੀ ਸੀਗੀ ਉਹਨਾਂ ਕੋਲੇ, ਸਾਡੀ ਥਾਈ 'ਚ ਹਰ ਸਾਲ ਨਗਰ ਦੀ ਖੁਸ਼ੀ ਦੇ ਲਈ, ਸੁੱਖ ਦੁੱਖ ਦੇ ਲਈ ਵੀ ਸੁੱਖ ਵਧੀਆ ਸੁਖੀ ਰਹੇ ਪਿੰਡ ਨਗਰ ਖੇੜਾ। ਤੇ ਉਹਦੇ ਅਸੀਂ ਨੇ ਮੰਗ ਰੱਖੀ ਸੀਗੀ, ਉਹਦੇ ਥਾਈ 'ਚ ਵੀ ਆਈ ਸੀ, ਡਾਕਟਰ ਸਾਹਿਬ ਇਹ ਥਾਈ ਦਾ ਥੋੜਾ ਜਿਹਾ ਕਰੋ ਹੱਲ, ਤਾਂ ਡਾਕਟਰ ਸਾਹਿਬ ਨੇ ਉਹਦੇ ਤੁਰੰਤ ਹੀ ਸਰਪੰਚ ਸਾਹਿਬ ਨੂੰ ਬੁਲਾ ਕੇ 6-7 ਲੱਖ ਰੁਪਈਆ ਉਹ ਪਾਸ ਕਰਵਾਤਾ ਜੀ ਉਹ ਥਾਈ ਦੇ ਲਈ, ਜਿਹੜੀ ਆਪਣੀ ਉਹ ਧਰਮਸ਼ਾਲਾ ਜੀ। ਹਾਂਜੀ, ਤਾਂ ਅਸੀਂ ਸਾਡੇ ਮਾਨਯੋਗ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦਾ ਤਹਿ ਦਿਲੋਂ ਧੰਨਵਾਦ।